ਮੈਂ 8 ਸਾਲ ਅਮਰੀਕਾ ਰਿਹਾ ਜੀ, ਅਮਰੀਕਾ ਰਹਿੰਦਾ ਸੀ। ਉੱਥੇ ਜਾ ਕੇ ਮਾਸਟਰ ਤੇ PhD ਕੀਤੀ University of California Los Angeles ਤੋਂ, ਅਮਰੀਕਾ ਦੀ।
ਇੱਥੋਂ ਫਿਰ ਕੀ ਪੜ੍ਹ ਕੇ ਗਏ ਸੀ?
ਇੱਥੋਂ ਮੈਂ ਬੈਚਲਰ ਕਰਕੇ ਗਿਆ ਸੀ IIT Roorkee ਤੋਂ। ਮਾਸਟਰ ਤੇ PhD ਮੇਰੀ ਆਰਟੀਫੀਸ਼ੀਅਲ ਇੰਟੈਲੀਜੈਂਸ ਵਿੱਚ ਹੈ। AI ਦਾ ਯੁੱਗ ਚੱਲ ਰਿਹਾ, ਉਸ ਦਾ ਹੀ ਮੈਂ ਡਾਕਟਰ ਹਾਂ। ਇਸ ਵਾਰ ਜਦੋਂ ਮਹੀਨਾ ਅਸੀਂ ਮਿਲਣ ਲਈ ਆਏ ਤਾਂ ਅਸੀਂ ਕੁਝ ਬੱਚਿਆਂ ਨੂੰ ਘਰੇ ਪੜ੍ਹਾਉਣਾ ਸ਼ੁਰੂ ਕੀਤਾ ਸੀ। ਸਾਡੇ ਪਿੰਡ ਦੇ ਬਹੁਤ ਬੱਚੇ ਪੜ੍ਹਨ ਆਉਣ ਲੱਗ ਗਏ ਸੀ, ਪਰ ਅਸੀਂ ਬਾਰਡਰ ਤੇ ਰਹਿੰਦੇ ਹਾਂ ਤੇ ਪਿੰਡ ਵਿੱਚ ਸਹੂਲਤਾਂ ਪੜ੍ਹਾਈ ਦੀ ਬਹੁਤ ਪੂਰਾ ਇੰਡੀਆ ਹੀ AI ਦੀ ਰੇਸ ਵਿੱਚ ਪਿੱਛੇ ਆ, ਸਿਰਫ ਪੰਜਾਬ ਹੀ ਨਹੀਂ, ਤੇ ਸਾਡਾ ਪਿੰਡ ਬਹੁਤ ਹੀ ਪਿੱਛੇ ਆ।
ਬਹੁਤ ਘੱਟ ਆ, ਬਹੁਤ ਘੱਟ ਆ।
ਉਸ ਤੋਂ ਬਾਅਦ ਅਸੀਂ ਇੱਥੇ ਰਹਿਣ ਦਾ ਉਪਰਾਲਾ ਹੌਲੀ ਹੌਲੀ ਸ਼ੁਰੂ ਕੀਤਾ। ਉੱਥੋਂ ਦੀ ਜੌਬਸ ਮੈਂ ਕਾਫੀ ਟਾਈਮ ਇੱਥੋਂ ਚਲਾਉਂਦਾ ਰਿਹਾ, ਕਿਉਂਕਿ ਕੰਮ ਕਾਫੀ ਵਧੀਆ ਸੀ। ਹੁਣ ਅਸੀਂ ਇੱਥੇ ਜਦੋਂ ਪਿਛਲੇ ਕੁਝ ਮਹੀਨਿਆਂ ਤੋਂ, ਜਦੋਂ 2025 ਤੋਂ ਪ੍ਰੋਪਰ ਹੀ ਇੱਥੇ ਮਨ ਬਣਾਇਆ ਰਹਿਣ ਦਾ, ਸਟਾਰਟਿੰਗ ਤੇ, ਮਤਲਬ ਇੱਕ ਮਹੀਨੇ ਵਿੱਚ ਅਸੀਂ ਇਸ ਇੱਕ ਮਹੀਨੇ ਵਿੱਚ ਇੱਥੇ ਦੋ ਤਿੰਨ ਚੀਜ਼ਾਂ ਸ਼ੁਰੂ ਕੀਤੀਆਂ। ਇੱਕ ਤਾਂ ਕਿਉਂਕਿ ਆਉਣ ਵਾਲਾ 15-20 ਸਾਲ AI ਦਾ ਯੁੱਗ ਹੈ, ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਯੁੱਗ ਹੈ, ਹਰ ਦੇਸ਼ ਇਸ ਵਿੱਚ ਇੱਕ ਦੌੜ ਭੱਜ ਰਿਹਾ। ਸਾਡਾ ਦਿਲ ਇਹ ਸੀ ਕਿ ਪੰਜਾਬ ਦੀਆਂ ਸੌਫਟਵੇਅਰ ਇੰਜੀਨੀਅਰਿੰਗ ਦੀਆਂ, IT ਦੀਆਂ ਟ੍ਰੇਨਾਂ ਸਾਥੋਂ ਛੁੱਟੀਆਂ ਨੇ, ਬੈਂਗਲੌਰ, ਹੈਦਰਾਬਾਦ ਇਹਦਾ ਹੱਬ ਬਣਿਆ। AI ਦੀ ਟ੍ਰੇਨ ਹਾਲੇ ਸ਼ੁਰੂ ਹੀ ਹੋ ਰਹੀ ਹੈ, ਪੰਜਾਬ ਨੂੰ ਇਸ ਟ੍ਰੇਨ ਵਿੱਚ ਜ਼ਰੂਰ ਚੜਾਇਆ ਜਾਏ। ਇਸ ਉਪਰਾਲੇ ਨਾਲ ਲੈ ਕੇ ਬਹੁਤ ਸਾਰੇ ਪ੍ਰੋਫੈਸਰਸ, ਪ੍ਰਿੰਸੀਪਲਸ, ਰਜਿਸਟਰਾਰ ਸਾਡੇ ਨਾਲ ਹੌਲੀ ਹੌਲੀ ਜੁੜੇ। ਪਿਛਲੇ ਮਹੀਨੇ 'ਚ ਮੈਂ ਬਹੁਤ ਯੂਨੀਵਰਸਿਟੀਜ਼ ਵਿਜ਼ਿਟ ਕੀਤੀਆਂ ਨੇ, ਮੈਡੀਕਲ ਕਾਲਜਸ ਵਿਜ਼ਿਟ ਕੀਤੇ ਨੇ, ਪੰਜਾਬ ਤੋਂ ਬਾਹਰ ਵੀ ਯੂਨੀਵਰਸਿਟੀਜ਼ ਵਿੱਚ ਬਹੁਤ ਟਾਕਸ ਦਿੱਤੀਆਂ ਨੇ AI ਤੇ। ਹਰ ਕੋਈ ਡਾਕਟਰ ਭਾਵੇਂ ਇੰਜੀਨੀਅਰ ਹੋਏਗਾ, ਕੱਲ ਨੂੰ ਉਹਨੂੰ AI ਵਰਤਣੀ ਹੀ ਪੈਣੀ ਹੈ, ਜੋ ਸਮਾਂ ਚੱਲ ਰਿਹਾ, ਤੇ ਉਹਨੂੰ 8ਵੀਂ ਤੋਂ ਦਿੱਤਾ ਜਾਏ। ਫਿਰ ਸਾਡੇ ਕੋਲ 40% ਸਕੂਲ ਦੇ ਬੱਚੇ ਨੇ, 60% ਸਾਡੇ ਕੋਲ ਬੈਚਲਰ ਤੇ ਮਾਸਟਰ ਦੇ ਬੱਚੇ ਨੇ। ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਦੇ ਵੀ 40 ਦੇ ਆਸ-ਪਾਸ ਬੱਚੇ ਜੁਆਇਨ ਕਰਦੇ ਨੇ ਜੀ। ਜਿਹੜੇ ਮਾਸਟਰ ਤੇ ਬੈਚਲਰ ਦੇ ਬੱਚੇ ਨੇ, ਉਹਨਾਂ 'ਚ ਸਾਡਾ ਦਿਲ ਹੁੰਦਾ ਕਿਉਂਕਿ ਉਹਨਾਂ ਮਾਰਕੀਟ 'ਚ ਜਾਣਾ ਹੈ, ਬਜਾਏ ਕਿ ਉਹ ਔਖੇ ਹੋਣ, ਜੌਬਸ ਨਹੀਂ ਮਿਲਦੀਆਂ, ਉਹਨਾਂ ਨੂੰ ਪ੍ਰਿਪੇਅਰ ਕੀਤਾ ਜਾਏ ਕਿ ਉਹ ਜੌਬਸ ਲੈਣ ਦੇ ਕਾਬਿਲ ਹੋਣ ਤੇ ਉਲਟਾ ਜੌਬਸ ਉਹਨਾਂ ਦੇ ਪਿੱਛੇ ਭੱਜਣ।
ਦੋਨਾਂ ਦੀ ਇੱਕ ਇਸ ਚੀਜ਼ ਤੇ ਇੱਕੋ ਹੀ ਰਾਏ ਸੀ ਕਿ ਆਪਾਂ ਕਮਾਉਣਾ ਇੱਥੇ ਪੈਸਾ। ਜਦੋਂ ਆਪਾਂ ਨੂੰ ਲੱਗਿਆ ਕਿ ਆਪਣੇ ਕੋਲ ਇਨਫ ਰਿਸੋਰਸਿਸ ਹੈਗੇ ਨੇ, ਆਪਾਂ ਪੰਜਾਬ ਵਾਪਸ ਚੱਲੀਏ। ਕੁਦਰਤੀ ਉਹਨਾਂ ਦੇ ਮਨ 'ਚ ਵੀ ਇਹੀ ਵਲਵਲਾ ਸੀਗਾ ਸ਼ੁਰੂ ਤੋਂ ਹੀ, ਔਰ ਮੇਰੇ ਮਨ ਵਿੱਚ ਵੀ ਸੀ। ਬਸ ਉਹ ਸੰਜੋਗ ਹੀ ਕਹਿ ਲਓ ਕਿ
ਗੁਰੂ ਨੇ ਸੰਜੋਗ ਹੀ ਉਸ ਤਰ੍ਹਾਂ ਦਾ ਬਣਾਇਆ,
ਉਸ ਤਰ੍ਹਾਂ ਦਾ ਹੀ ਸੀ। ਸੋ ਇੱਦਾਂ ਦੀ ਕੋਈ ਮੁਸ਼ਕਿਲ ਨਹੀਂ ਆਈ ਬਾਅਦ 'ਚ ਜਦੋਂ ਅਸੀਂ ਫੈਸਲਾ ਲੈਣਾ ਸੀ ਆਉਣ ਦਾ, ਕਿਉਂਕਿ ਉਹ ਸ਼ੁਰੂ ਤੋਂ ਹੀ ਸਾਡੇ ਮਨ ਵਿੱਚ ਸੀ ਕਿ ਨਹੀਂ, ਆਪਾਂ ਵਾਪਸ ਤਾਂ ਪਰਤਣਾ ਹੈ।
ਬੜੀ ਵੱਡੀ ਗੱਲ ਆ ਜਿਹੜੀ ਡਾਕਟਰ ਇੰਦਰਜੋਤ ਕੌਰ ਕਹੀ ਹੈ ਕਿ ਵਾਪਸ ਪਰਤਣਾ ਬੜਾ ਔਖਾ ਵਾ, ਵਾਪਸ ਪਰਤਣਾ, ਪਰ ਜਿੱਡਾ ਹੌਸਲਾ ਇਹਨਾਂ ਨੇ ਕੀਤਾ।
ਬਹੁਤ ਸਾਰੀ ਕੰਪਨੀਆਂ ਵਿੱਚ ਸੀਨੀਅਰ ਜੌਬਸ ਕੀਤੀਆਂ ਨੇ, Amazon, Oracle, IBM, Teradata, Arm, ਇਹ ਸਾਰੀਆਂ ਬਹੁਤ ਵੱਡੀਆਂ ਕੰਪਨੀ ਨੇ ਜਿਹੜੀਆਂ ਆਪਣੇ ਆਸੇ-ਪਾਸੇ ਦੀਆਂ ਚੀਜ਼ਾਂ ਬਣਾ
ਵੱਡਾ ਨਾਮ ਹੈ ਇਹਨਾਂ ਦਾ ਦੁਨੀਆ ਦੇ ਅੰਦਰ, ਇਹਨਾਂ ਕੰਪਨੀਆਂ ਦਾ।
ਤੇ ਮੋਸਟ ਰੀਸੈਂਟਲੀ ਮੈਂ ਕਾਫੀ ਟੀਮਸ ਲੀਡ ਕਰਦਾ ਸੀ, ਮੇਰੇ ਥੱਲੇ ML ਦੀਆਂ ਕਾਫੀ ਟੀਮ ਸੀਗੀਆਂ। ਸਭ ਤੋਂ ਵੱਡਾ ਹੈ ਜਿਹੜਾ ਉਹਨਾਂ ਨੂੰ ਇਹਦਾ ਮਹਾਰਤ ਬਣਾਇਆ ਜਾਏ। ਇਹਦਾ ਗਿਆਨ ਦੀ ਕੀਮਤ ਬਹੁਤ ਜ਼ਿਆਦਾ ਹੈ।
ਅੱਜ ਤੁਹਾਨੂੰ ਸਾਰਿਆਂ ਨੂੰ ਰੂਬਰੂ ਕਰਾ ਰਹੇ ਹਾਂ ਡਾਕਟਰ ਸੰਦੀਪ ਸਿੰਘ। ਭਾਵੇਂ ਕਿ ਮੈਨੂੰ ਇਹਨਾਂ ਦੀ ਜਾਣਕਾਰੀ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਦੇ ਪ੍ਰਿੰਸੀਪਲ ਸਾਹਿਬ ਨੇ ਦਿੱਤੀ, ਕਿਉਂਕਿ ਇਹ ਇੰਜੀਨੀਅਰਿੰਗ ਦੇ ਕਿੱਤੇ ਨਾਲ ਸੰਬੰਧਿਤ ਨੇ। ਉੱਥੇ ਹੀ ਨਾਲ ਹੀ ਇਹਨਾਂ ਦੀ ਵਾਈਫ, ਜਿਹੜੇ ਕਿ ਬਾਹਰ ਕਾਫੀ ਵੱਡੇ ਤੌਰ ਤੇ ਸਥਾਪਿਤ ਰਹੇ ਤੇ ਬੜੇ ਖੁਸ਼ਹਾਲ ਸੀ, ਪਰ ਇਹ ਉੱਥੋਂ ਮੁੜ ਕੇ ਆਏ ਨੇ। ਅੱਜ ਇਹਨਾਂ ਨੇ ਕਿਹਾ ਕਿ ਮੇਰਾ ਪੰਜਾਬ, ਜਿਹਨੂੰ ਮੈਂ ਅੱਗੇ ਵਧਾਉਣਾ, ਜਿਹਨੂੰ ਮੈਂ ਸੁਨਹਿਰਾ ਬਣਾਉਣਾ, ਉਸ ਭਾਵਨਾ ਨੂੰ ਲੈ ਕੇ ਅੱਜ ਇੱਥੇ ਆਏ ਨੇ। ਇਹਨਾਂ ਦੀ ਇਸ ਭਾਵਨਾ ਨੂੰ ਅਸੀਂ ਸਲਾਮ ਕਰਦੇ ਹਾਂ। ਮੈਂ 150 ਕਿਲੋਮੀਟਰ ਤੋਂ ਚੱਲ ਕੇ ਇੱਥੇ ਆਇਆ ਕਿ ਇਹਨਾਂ ਦੀ ਗੱਲ ਜ਼ਰੂਰ ਸੁਣੀ ਜਾਵੇ, ਇਹਨਾਂ ਦੇ ਮਨ ਦਾ ਵਲਵਲਾ ਕੀ ਆ। ਸੋ ਆਓ ਅੱਜ ਤੁਹਾਨੂੰ ਅਸੀਂ ਮਿਲਾਉਂਦੇ ਹਾਂ। ਇੱਥੇ ਇਹਨਾਂ ਦੇ ਪਿਤਾ ਤੇ ਇਹਨਾਂ ਦੇ ਮਾਤਾ ਵੀ ਇੱਥੇ ਰਹਿੰਦੇ ਨੇ। ਸੋ ਅੱਜ ਇੱਥੇ ਆ ਕੇ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਮੈਂ ਹੁਣ ਤੋਂ ਪਹਿਲਾਂ ਇਹਨਾਂ ਦੇ ਬਾਰੇ ਕੋਈ ਜਾਣਕਾਰੀ ਨਹੀਂ ਸੀ, ਕਿਉਂਕਿ ਗੱਲ ਜਿਹੜੀ ਉਹੀ ਹੋਣੀ ਚਾਹੀਦੀ ਆ ਜਿਹੜੀ ਅਸਲ ਓਰੀਜਨਲ ਹੋਵੇ, ਇਹਦੇ 'ਚ ਨਾ ਬਨਾਵਟੀ ਤੇ ਨਾ ਨਾਟਕੀ ਹੋਵੇ। ਸੋ ਮੈਂ ਸਭ ਤੋਂ ਪਹਿਲਾਂ ਡਾਕਟਰ ਸਾਹਿਬ ਨੂੰ ਫਤਿਹ ਬੁਲਾਉਣਾ। ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਮੈਂ ਚਾਹੂੰਗਾ ਕਿ ਤੁਸੀਂ ਜਾਣਕਾਰੀ ਦਿਓ ਕਿ ਤੁਸੀਂ ਇੱਥੋਂ ਪੜ੍ਹ ਕੇ ਕੈਨੇਡਾ ਪਹੁੰਚੇ, ਉੱਥੇ ਤੁਸੀਂ ਕਿੰਨੀ ਦੇਰ ਰਹੇ, ਉੱਥੇ ਤੁਸੀਂ ਕੀ ਕਰਦੇ ਸੀ ਤੇ ਫਿਰ ਤੁਸੀਂ ਕਦੋਂ ਇੱਥੇ ਵਾਪਸ ਆਏ ਤੇ ਕਿਵੇਂ ਆਏ ਤੇ ਦੁਬਾਰਾ ਤੁਸੀਂ ਇੱਥੇ ਆ ਕੇ ਆਪਣੇ ਆਪ ਨੂੰ ਇਹ ਪੂਰਨ ਤੌਰ ਤੇ ਇੱਥੇ ਰਹਿਣ ਦਾ ਜਿਹੜਾ ਮਨ ਬਣਾਇਆ, ਇਹਦੇ ਬਾਰੇ ਸਾਨੂੰ ਜਿਹੜੀ ਹੈ ਜਾਣਕਾਰੀ ਜ਼ਰੂਰ ਦਿਓ।
ਹਾਂਜੀ, ਮੈਂ 8 ਸਾਲ ਅਮਰੀਕਾ ਰਿਹਾ ਜੀ, ਅਮਰੀਕਾ ਰਹਿੰਦਾ ਸੀ।
ਜੀ,
ਉੱਥੇ ਜਾ ਕੇ ਮਾਸਟਰ ਤੇ PhD ਕੀਤੀ ਯੂਨੀਵਰਸਿਟੀ ਆਫ ਕੈਲੀਫੋਰਨੀਆ ਲੋਸ ਐਂਜਲਸ ਤੋਂ, ਅਮਰੀਕਾ ਦੀ।
ਇੱਥੋਂ ਫਿਰ ਕੀ ਪੜ੍ਹ ਕੇ ਗਏ ਸੀ?
ਇੱਥੋਂ ਮੈਂ ਬੈਚਲਰ ਕਰਕੇ ਗਿਆ ਸੀ IIT Roorkee ਤੋਂ।
ਅੱਛਾ।
IIT Roorkee ਆਪਣੇ ਇੰਡੀਆ ਦਾ ਟੌਪ ਇੰਸਟੀਚਿਊਟ ਮੰਨਿਆ ਜਾਂਦਾ ਸੀ।
ਹੂੰ ਹੂੰ ਹੂੰ
ਉੱਥੇ ਮਾਸਟਰ ਤੇ PhD ਮੇਰੀ ਆਰਟੀਫਿਸ਼ੀਅਲ ਇੰਟੈਲੀਜੈਂਸ ਵਿੱਚ ਹੈ, AI ਦਾ ਯੁੱਗ ਚੱਲ ਰਿਹਾ, ਉਸ ਦਾ ਹੀ ਮੈਂ ਡਾਕਟਰ ਹਾਂ।
ਹੂੰ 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 ਹੂੰ
ਉੱਥੇ ਮਾਸਟਰ PhD ਕਰਨ ਤੋਂ ਬਾਅਦ ਮੈਂ ਬਹੁਤ ਸਾਰੀ ਕੰਪਨੀਆਂ ਵਿੱਚ ਸੀਨੀਅਰ ਜੌਬਸ ਕੀਤੀਆਂ ਨੇ, Amazon, Oracle, IBM, Teradata, ARM, ਇਹ ਸਾਰੀਆਂ ਬਹੁਤ ਵੱਡੀਆਂ ਕੰਪਨੀ ਨੇ ਜਿਹੜੀਆਂ ਆਪਣੇ ਆਸੇ-ਪਾਸੇ ਦੀਆਂ ਚੀਜ਼ਾਂ ਬਣਾ।
ਹੂੰ ਹੂੰ ਹੂੰ। ਵੱਡਾ ਨਾਮ ਹੈ ਇਹਨਾਂ ਦਾ ਦੁਨੀਆ ਦੇ ਅੰਦਰ, ਇਹਨਾਂ ਕੰਪਨੀਆਂ ਦਾ।
ਹਾਂਜੀ, ਤੇ ਮੋਸਟ ਰੀਸੈਂਟਲੀ ਮੈਂ ਕਾਫੀ ਟੀਮਸ ਲੀਡ ਕਰਦਾ ਸੀ, ਮੇਰੇ ਥੱਲੇ ML ਦੀਆਂ ਕਾਫੀ ਟੀਮਸ ਸੀਗੀਆਂ।
ਹੂੰ
ਉੱਥੇ ਰਹਿ ਕੇ ਯੂਨੀਵਰਸਿਟੀਜ਼ ਵਿੱਚ ਸਟੂਡੈਂਟ ਕਮੈਂਸਮੈਂਟ ਸਪੀਕਰ ਚੁਣਿਆ ਗਿਆ ਸੀ ਮੈਂ, ਜੋ ਹਜ਼ਾਰਾਂ ਵਿੱਚੋਂ ਇੱਕੋ ਬੱਚੇ ਨੂੰ ਚੁਣਿਆ ਜਾਂਦਾ ਜੋ ਯੂਨੀਵਰਸਿਟੀ ਦੀ ਫਾਈਨਲ ਗੈਦਰਿੰਗ ਨੂੰ ਸੰਬੋਧਨ ਕਰਦਾ ਹੈ।
ਹੂੰ ਹੂੰ
ਉੱਥੇ ਬਹੁਤ ਸੋਹਣਾ ਸਮਾਂ ਬੀਤਿਆ। ਸਾਡੀ ਜੌਬਸ ਵੀ ਬਹੁਤ ਹਾਈ ਪੇਇੰਗ ਸੀ, ਜਿਹਨੂੰ ਆਪਾਂ ਕਈ ਵਾਰੀ ਕਹਿ ਦਿੰਦੇ ਹਾਂ ਕਿ ਕਰੋੜਾਂ 'ਚ ਸੈਲਰੀਆਂ ਨੇ, ਸਾਡੀ ਉਵੇਂ ਕਰੋੜਾਂ ਵਿੱਚ, ਕਰੋੜਾਂ ਵਿੱਚ ਸੈਲਰੀਆਂ ਸੀਗੀਆਂ, ਕਿਉਂਕਿ PhDs ਦੀ ਸੈਲਰੀ ਇਹਨਾਂ ਟੌਪ ਜੌਬਸ ਵਿੱਚ ਬਹੁਤ ਹਾਈ ਜਾਂਦੀ ਹੈ।
ਥੋੜ੍ਹਾ ਜਿਹਾ ਉਹਦੀ ਗਿਣਤੀ ਸਾਨੂੰ ਦੱਸਿਓ। ਅੱਛਾ। ਹੂੰ ਹੂੰ ਹੂੰ
ਉੱਥੇ ਕੰਮ ਕਰਦਿਆਂ ਅਸੀਂ ਸਕੂਲਾਂ ਦੇ ਵਿੱਚ ਵੀ ਬਹੁਤ ਕੰਮ ਕਰਦੇ ਸੀ। ਯੂਨੀਵਰਸਿਟੀ ਆਫ ਕੈਲੀਫੋਰਨੀਆ ਦੇ ਸਕੂਲ ਸਿਸਟਮਸ ਨਾਲ ਮੈਂ ਟੀਮਸ ਨੂੰ ਲੀਡ ਕਰਦਾ ਸੀ, AI ਹੀ ਪੜ੍ਹਾਈ ਜਾਂਦੀ ਸੀ।
ਹੂੰ ਹੂੰ ਹੂੰ
150 ਤੋਂ ਵੱਧ ਬੱਚੇ ਸਾਡੇ ਕੋਲ ਮਤਲਬ ਓਵਰ ਦਾ ਇਅਰਸ ਪੜ੍ਹ ਪੜ੍ਹ ਕੇ ਗਏ।
ਹੂੰ
ਜਦੋਂ ਅਸੀਂ ਇੰਡੀਆ ਆਏ, ਅਸੀਂ ਹਰ ਸਾਲ
ਤੁਹਾਡਾ ਫਿਰ ਵਿਆਹ ਉੱਥੇ ਹੀ ਹੋਇਆ, ਬਾਹਰ ਹੀ?
ਹਾਂਜੀ, ਵਿਆਹ ਮੇਰਾ ਬਾਹਰ ਹੀ ਹੋਇਆ।
ਅੱਛਾ।
ਡਾਕਟਰ ਇੰਦਰਜੋਤ ਕੌਰ ਵੀ ਉੱਥੋਂ ਆਪਦੇ ਬਾਰੇ ਦੱਸਣਗੇ, ਇਹ ਵੀ ਮਾਸਟਰ ਤੇ PhD ਨੇ ਉੱਥੇ, ਪੋਸਟ ਡਾਕ ਵੀ ਇਹਨਾਂ ਕੀਤੀ।
ਇਹਨਾਂ ਨੇ ਕਾਹਦੇ ਚ ਕੀਤੀ ਹੈ?
ਇਹਨਾਂ ਦੀ PhD ਸਿਮੂਲੇਸ਼ਨਸ ਵਿੱਚ ਹੈ, ਏਰੋਸਪੇਸ ਵਿੱਚ ਹੈ ਜੀ।
ਅੱਛਾ।
ਇਹ ਵੀ ਕੰਪਨੀਆਂ ਵਿੱਚ ਜੌਬ ਕਰਦੇ ਸੀ, ਅਗੇਨ ਕਰੋੜਾਂ ਦੀਆਂ ਤਨਖਾਹਾਂ ਹੀ ਲੈਂਦੇ ਸੀ। ਸਾਡਾ ਲਾਈਫ ਪੂਰਾ ਸੈੱਟ ਹੈ ਉੱਥੇ ਸੀ, ਪਿੰਡ ਵਿੱਚ ਵੀ ਲਾਈਫ ਸੈੱਟ ਹੀ ਸੀ ਮਾਂ ਪਿਓ ਦਾ। ਅਸੀਂ ਹਰ ਸਾਲ ਮਿਲਣ ਲਈ ਆਉਂਦੇ ਸੀ ਮਹੀਨਾ ਕੁ। ਇਸ ਵਾਰ ਜਦੋਂ ਮਹੀਨਾ ਅਸੀਂ ਮਿਲਣ ਲਈ ਆਏ ਤਾਂ ਅਸੀਂ ਕੁਝ ਬੱਚਿਆਂ ਨੂੰ ਘਰੇ ਪੜ੍ਹਾਉਣਾ ਸ਼ੁਰੂ ਕੀਤਾ ਸੀ। ਸਾਡੇ ਪਿੰਡ ਦੇ ਬਹੁਤ ਬੱਚੇ ਪੜ੍ਹਨ ਆਉਣ ਲੱਗ ਗਏ ਸੀ, ਪਰ ਅਸੀਂ ਬਾਰਡਰ ਤੇ ਰਹਿੰਦੇ ਹਾਂ ਤੇ ਪਿੰਡ ਵਿੱਚ ਸਹੂਲਤਾਂ ਪੜ੍ਹਾਈ ਦੀ ਬਹੁਤ ਪੂਰਾ ਇੰਡੀਆ ਹੀ AI ਦੀ ਰੇਸ ਵਿੱਚ ਪਿੱਛੇ ਆ, ਸਿਰਫ ਪੰਜਾਬ ਹੀ ਨਹੀਂ, ਤੇ ਸਾਡਾ ਪਿੰਡ ਬਹੁਤ ਹੀ ਪਿੱਛੇ ਆ।
ਬਹੁਤ ਘੱਟ ਆ, ਬਹੁਤ ਘੱਟ ਆ।
ਉਸ ਤੋਂ ਬਾਅਦ ਅਸੀਂ ਇੱਥੇ ਰਹਿਣ ਦਾ ਉਪਰਾਲਾ ਹੌਲੀ ਹੌਲੀ ਸ਼ੁਰੂ ਕੀਤਾ। ਉੱਥੋਂ ਦੀ ਜੌਬਸ ਮੈਂ ਕਾਫੀ ਟਾਈਮ ਇੱਥੋਂ ਚਲਾਉਂਦਾ ਰਿਹਾ, ਕਿਉਂਕਿ ਕੰਮ ਕਾਫੀ ਵਧੀਆ ਸੀਗਾ। ਹੁਣ ਅਸੀਂ ਇੱਥੇ ਜਦੋਂ ਪਿਛਲੇ ਕੁਝ ਮਹੀਨਿਆਂ ਤੋਂ, ਜਦੋਂ 2025 ਤੋਂ ਪ੍ਰੋਪਰ ਹੀ ਇੱਥੇ ਮਨ ਬਣਾਇਆ ਰਹਿਣ ਦਾ, ਸਟਾਰਟਿੰਗ ਤੇ, ਮਤਲਬ ਇੱਕ ਮਹੀਨੇ ਵਿੱਚ ਅਸੀਂ ਇਸ ਇੱਕ ਮਹੀਨੇ ਵਿੱਚ ਇੱਥੇ ਦੋ ਤਿੰਨ ਚੀਜ਼ਾਂ ਸ਼ੁਰੂ ਕੀਤੀਆਂ। ਇੱਕ ਤਾਂ ਕਿਉਂਕਿ ਆਉਣ ਵਾਲਾ 15-20 ਸਾਲ AI ਦਾ ਯੁੱਗ ਹੈ, ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਯੁੱਗ ਹੈ, ਹਰ ਦੇਸ਼ ਇਸ ਵਿੱਚ ਇੱਕ ਦੌੜ ਭੱਜ ਰਿਹਾ। ਸਾਡਾ ਦਿਲ ਇਹ ਸੀ ਕਿ ਪੰਜਾਬ ਦੀਆਂ ਸੌਫਟਵੇਅਰ ਇੰਜੀਨੀਅਰਿੰਗ ਦੀਆਂ, IT ਦੀਆਂ ਟ੍ਰੇਨਾਂ ਸਾਥੋਂ ਛੁੱਟੀਆਂ ਨੇ, ਬੈਂਗਲੌਰ, ਹੈਦਰਾਬਾਦ ਇਹਦਾ ਹੱਬ ਬਣਿਆ। AI ਦੀ ਟ੍ਰੇਨ ਹਾਲੇ ਸ਼ੁਰੂ ਹੀ ਹੋ ਰਹੀ ਹੈ। ਪੰਜਾਬ ਨੂੰ ਇਸ ਟ੍ਰੇਨ ਵਿੱਚ ਜ਼ਰੂਰ ਚੜਾਇਆ ਜਾਏ। ਇਸ ਉਪਰਾਲੇ ਨਾਲ ਲੈ ਕੇ ਬਹੁਤ ਸਾਰੇ ਪ੍ਰੋਫੈਸਰਸ, ਪ੍ਰਿੰਸੀਪਲਸ, ਰਜਿਸਟਰਾਰ ਸਾਡੇ ਨਾਲ ਹੌਲੀ ਹੌਲੀ ਜੁੜੇ। ਪਿਛਲੇ ਮਹੀਨੇ 'ਚ ਮੈਂ ਬਹੁਤ ਯੂਨੀਵਰਸਿਟੀਜ਼ ਵਿਜ਼ਿਟ ਕੀਤੀਆਂ ਨੇ, ਮੈਡੀਕਲ ਕਾਲਜਸ ਵਿਜ਼ਿਟ ਕੀਤੇ ਨੇ, ਪੰਜਾਬ ਤੋਂ ਬਾਹਰ ਵੀ ਯੂਨੀਵਰਸਿਟੀਜ਼ ਵਿੱਚ ਬਹੁਤ ਟਾਕਸ ਦਿੱਤੀਆਂ ਨੇ AI ਤੇ। ਗਵਰਨਮੈਂਟ ਆਫ ਇੰਡੀਆ ਦੇ ਪ੍ਰੋਗਰਾਮਸ AI ਤੇ ਰਨ ਹੁੰਦੇ ਨੇ, ਜਿਨ੍ਹਾਂ ਦੀ AI programme ਦੀ ਲੀਡ ਮੈਂ ਖੁਦ ਕਰਦਾ। ਮੰਡੇ ਨੂੰ ਟਾਕ ਦੇਣੀ ਹੈ ਦਿੱਲੀ ਟੈਕਨੀਕਲ ਯੂਨੀਵਰਸਿਟੀ ਨੋਇਡਾ ਕੈਂਪਸ ਵਿੱਚ, ਉਹ ਇੱਥੋਂ ਆਨਲਾਈਨ ਹੀ ਦੇਣੀ ਹੈ। ਪਰ ਉਹ ਸਾਰੀਆਂ ਟਾਕਸ ਤੋਂ ਸਾਡਾ ਮੇਨ ਮੰਤਵ ਇਹ ਸੀ ਕਿ ਜਿਹੜੇ ਸਾਡੇ ਪਿੰਡਾਂ ਦੇ ਬੱਚੇ ਨੇ ਦੂਰ ਦੁਰਾਡੇ ਦੇ, ਉਹਨਾਂ ਨੂੰ AI ਦਾ ਐਕਸਪਰਟ ਬਣਾ ਦਿੱਤਾ ਜਾਏ, ਤਾਂ ਕਿ ਉਹਨਾਂ ਨੂੰ ਬਾਹਰ ਜਾ ਕੇ ਰੁਲਣ ਦੀ ਲੋੜ ਹੀ ਨਾ ਪਏ। ਉਹਨਾਂ ਨੂੰ ਜੌਬਸ ਜਿਹੜੀਆਂ AI ਦੀਆਂ ਜੌਬਸ ਬਹੁਤ ਵੱਧ ਰਹੀਆਂ ਨੇ, ਇੰਡੀਆ ਵਿੱਚ ਵੀ ਇਸ ਜੌਬਸ ਦੀ ਤਨਖਾਹ 50, 60, 70, 80, 90 ਲੱਖ ਕਰੋੜ ਤੱਕ ਜਾਂਦੀ ਹੈ। ਮੈਂ ਆਪਦੀ ਟੀਮਸ ਦੇ ਇੱਥੇ ਬੰਦੋ ਇੰਨੇ ਇੰਨੇ ਪੈਸੇ ਤੇ ਹਾਇਰ ਕਰਦਾ ਰਿਹਾ ਜਦੋਂ ਅਮਰੀਕਾ ਸੀਗਾ। ਬੈਂਗਲੌਰ ਵਿੱਚ ਇੰਨੀਆਂ ਸੈਲਰੀਜ਼ ਨੇ। ਸਾਡਾ ਦਿਲ ਸੀਗਾ ਕਿ ਇਹ ਸੈਲਰੀ ਸਿਰਫ ਬੈਂਗਲੌਰ, ਹੈਦਰਾਬਾਦ, ਨੋਇਡਾ, ਗੁੜਗਾਉਂ ਦੇ ਬੱਚੇ ਹੀ ਨਾ ਲੈਣ, ਸਾਡੇ ਛੋਟੇ ਛੋਟੇ ਪਿੰਡਾਂ ਦੇ ਬੱਚੇ ਵੀ ਉਹਨਾਂ ਦੇ ਬਰਾਬਰ ਖੜੇ ਹੋ ਸਕਣ। ਇਹੀ ਪ੍ਰੋਗਰਾਮ ਅਸੀਂ ਸ਼ੁਰੂ ਕੀਤਾ ਹੋਇਆ ਜੀ। ਸਾਡੇ ਨਾਲ ਹੁਣ ਤੱਕ 450 ਬੱਚਾ ਰਜਿਸਟਰਡ ਹੈ ਮਹੀਨੇ ਵਿੱਚ ਹੀ, ਮਤਲਬ ਬਹੁਤ ਸਾਰੀ ਟੀਮ ਨੇ ਮਿਹਨਤ ਕੀਤੀ ਹੈ ਨਾਲ। ਜਿਵੇਂ ਅੱਜ ਵੀ ਅਸੀਂ ਕਲਾਸ ਲੈਣੀ ਹੈ ਬੈਚ ਦੀ ਤੇ 100 ਪਲੱਸ 150 ਬੱਚਾ ਆਲਮੋਸਟ 7 ਵਜੇ ਜੁੜੇਗਾ ਸਾਡੇ ਨਾਲ ਹਰ ਹਰ ਰੋਜ਼।
ਇਹ ਫਿਰ ਜਿਹੜੇ ਬੱਚੇ ਤੁਸੀਂ ਜੋੜ ਰਹੇ ਹੋ, ਇਹ ਕਿਸ ਲੈਵਲ ਦੇ ਬੱਚੇ ਆ।
ਹਾਂਜੀ, ਤੇ ਅਸੀਂ ਦੋ ਦੋ ਤਰ੍ਹਾਂ ਦੇ ਬੱਚੇ ਜੋੜਦੇ ਹਾਂ। ਸਕੂਲ ਸਿਸਟਮ ਦੇ ਬੱਚੇ ਨੇ 8ਵੀਂ ਤੋਂ 12ਵੀਂ ਤੱਕ ਦੇ, ਉਹ ਕਿਉਂਕਿ ਉਹਨਾਂ ਕੋਲ ਬਹੁਤ ਸਮਾਂ ਹੈ, ਉਹਨਾਂ ਨੂੰ ਹੁਣ ਤੋਂ ਹੀ ਸਾਡਾ ਦਿਲ ਹੈ ਕਿ ਉਹਨਾਂ 'ਚ ਗਿਆਨ ਦੀ ਚਿੰਗਾਰੀ ਲਾ ਦਿੱਤੀ ਜਾਏ, ਜੋ ਗਿਆਨ ਦਾ ਹਥਿਆਰ ਸਭ ਤੋਂ ਵੱਡਾ ਹੈ, ਜਿਹੜਾ ਉਹਨਾਂ ਨੂੰ ਇਹਦਾ ਮਹਾਰਤ ਬਣਾਇਆ ਜਾਏ। ਇਹਦਾ ਗਿਆਨ ਦੀ ਕੀਮਤ ਬਹੁਤ ਜ਼ਿਆਦਾ ਹੈ। ਹਰ ਕੋਈ ਡਾਕਟਰ ਭਾਵੇਂ ਇੰਜੀਨੀਅਰ ਹੋਏਗਾ, ਕੱਲ ਨੂੰ ਉਹਨੂੰ AI ਵਰਤਣੀ ਹੀ ਪੈਣੀ ਹੈ, ਜੋ ਜੋ ਸਮਾਂ ਚੱਲ ਰਿਹਾ, ਤੇ ਉਹਨੂੰ 8ਵੀਂ ਤੋਂ ਦਿੱਤਾ ਜਾਏ। ਫਿਰ ਸਾਡੇ ਕੋਲ 40% ਸਕੂਲ ਦੇ ਬੱਚੇ ਨੇ, 60% ਸਾਡੇ ਕੋਲ ਬੈਚਲਰ ਤੇ ਮਾਸਟਰ ਦੇ ਬੱਚੇ ਨੇ। ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਦੇ ਵੀ 40 ਦੇ ਆਸ-ਪਾਸ ਬੱਚੇ ਜੁਆਇਨ ਕਰਦੇ ਨੇ ਜੀ। ਜਿਹੜੇ ਮਾਸਟਰ ਤੇ ਬੈਚਲਰ ਦੇ ਬੱਚੇ ਨੇ, ਉਹਨਾਂ 'ਚ ਸਾਡਾ ਦਿਲ ਹੁੰਦਾ ਕਿਉਂਕਿ ਉਹਨਾਂ ਮਾਰਕੀਟ 'ਚ ਜਾਣਾ ਹੈ, ਬਜਾਏ ਕਿ ਉਹ ਔਖੇ ਹੋਣ, ਜੌਬਸ ਨਹੀਂ ਮਿਲਦੀਆਂ, ਉਹਨਾਂ ਨੂੰ ਪ੍ਰਿਪੇਅਰ ਕੀਤਾ ਜਾਏ ਕਿ ਉਹ ਜੌਬਸ ਲੈਣ ਦੇ ਕਾਬਿਲ ਹੋਣ ਤੇ ਉਲਟਾ ਜੌਬਸ ਉਹਨਾਂ ਦੇ ਪਿੱਛੇ ਭੱਜਣ। ਇਹਦੇ ਵਿੱਚ ਪ੍ਰੋਬਲਮ ਇਹੀ ਹੈ ਕਿ ਕਿਉਂਕਿ AI ਵਿੱਚ ਇੰਨੇ ਸਾਰੇ ਕੰਪਨੀਆਂ ਪੈਸਾ ਲੈ ਵੀ ਰਹੀਆਂ ਨੇ ਬੱਚਿਆਂ ਨੂੰ ਪੜ੍ਹਾਉਣ ਦਾ, IIT ਦੇ ਕੋਰਸਸ ਵੀ ਬਹੁਤ ਮਹਿੰਗੇ ਨੇ ਜੋ ਸਾਡੇ ਆਮ ਬੱਚੇ ਅਫੋਰਡ ਨਹੀਂ ਕਰ ਸਕਦੇ। ਇਸ ਲਈ ਅਸੀਂ ਇਸ ਕੋਰਸ ਨੂੰ ਬੜਾ ਅਫੋਰਡੇਬਲ ਰੱਖਿਆ ਹੈ। ਸਰਕਾਰੀ ਸਕੂਲਾਂ ਦੇ ਬੱਚਿਆਂ ਲਈ ਟੋਟਲੀ ਫ੍ਰੀ ਰੱਖਿਆ, ਉਹਦਾ ਅਸੀਂ ਖਰਚਾ ਦਸਵੰਧ ਦੀ ਵਜੋਂ ਹੀ ਕੱਢਦੇ ਹਾਂ। ਤੇ ਜਿਹੜੇ ਸਾਡੇ ਬੱਚੇ ਕੁਝ ਅਫੋਰਡ ਕਰ ਸਕਦੇ ਨੇ, ਅਸੀਂ ਬਹੁਤ ਮਿਨੀਮਲ ਦੇ ਚਾਰਜੇਸ ਓਨੇ ਹੀ ਲੈਂਦੇ ਹਾਂ ਜਿੰਨਾ ਸਾਡਾ ਖਰਚਾ ਹੁੰਦਾ ਹੈ ਮਤਲਬ ਬੱਚੇ ਨੂੰ ਪੜ੍ਹਾਉਣ ਤੇ, ਕਿਉਂਕਿ ਮਾਡਲਸ ਬੜੇ ਪਾਵਰਫੁਲ ਕੰਪਿਊਟਰ ਤੇ ਚੱਲਦੇ ਨੇ ਆਨਲਾਈਨ, ਤੇ ਉਹ ਕੁਝ ਥੋੜਾ ਜਿਹਾ ਖਰਚਾ ਜਿਹੜਾ ਹੁੰਦਾ ਉਹਦੇ 'ਚ ਵੀ ਜੋ ਬੱਚੇ ਨਹੀਂ ਦੇ ਪਾਉਂਦੇ, ਸਾਡੇ ਕੋਲ ਨਾਲ ਸੱਜਣ NGO support ਕਰਦੇ ਨੇ। ਆਪਦਾ ਸਮਾਂ ਅਸੀਂ ਦਸਵੰਧ ਦੀ ਤਰ੍ਹਾਂ ਹੀ ਕੱਢਦੇ ਹਾਂ। ਇਹਨੂੰ ਰਨ ਇੱਕ ਨੋਨ ਪ੍ਰੋਫਿਟ ਦੀ ਤਰ੍ਹਾਂ ਕਰਦੇ ਹਾਂ, ਕਿਉਂਕਿ ਦਿਲ ਹੈ ਕਿ ਸਾਡੇ ਪੰਜਾਬ ਦੇ ਪਿੰਡਾਂ ਦੇ ਬੱਚੇ ਹੁਣ ਜਿਹੜੇ ਹੌਲੀ ਹੌਲੀ ਸੋਹਾਂ 'ਚ ਜੁੜ ਰਹੇ ਨੇ, ਉਹ ਇਹ ਗਿਆਨ ਸਕੂਲਾਂ 'ਚ ਵਾਪਸ ਲੈ ਕੇ ਜਾਣ, ਯੂਨੀਵਰਸਿਟੀ 'ਚ ਵਾਪਸ ਲੈ ਕੇ ਜਾਣ, ਤਾਂ ਕਿ ਜੋ ਆਉਣ ਵਾਲਾ ਭਵਿੱਖ ਹੈ ਉਹਨਾਂ ਨੂੰ ਇਹ ਨਾ ਪ੍ਰੋਬਲਮ ਹੋਏ ਕਿ ਕਿੱਥੇ ਪੜ੍ਹੀਏ, ਕਿੱਥੋਂ ਗਿਆਨ ਲਈਏ, ਬਜਾਏ ਕਿ ਅਸੀਂ MIT, Stanford, UCLA ਜਿਵੇਂ ਮੈਂ ਉੱਥੋਂ ਪੜ੍ਹਿਆ, ਉਹ ਇੱਥੇ ਹੀ ਬਣਾ ਦਿੱਤੇ ਜਾਣ। ਵਿਜ਼ਨ ਵੱਡਾ ਹੈ ਸਾਡਾ, ਦੂਰ ਸੋਚ ਹੈ। ਕੰਮ ਅਸੀਂ ਸ਼ੁਰੂ ਕਰ ਚੁੱਕੇ ਹਾਂ ਔਰ ਹੁੰਗਾਰਾ ਵੀ ਬਹੁਤ ਵਧੀਆ ਹੈ। ਔਂਕੜਾਂ ਥੋੜੀਆਂ ਮੋਟੀਆਂ ਜਿਹੜੀਆਂ ਇਨੀਸ਼ੀਅਲੀ ਸੀਗੀਆਂ ਆਊਟਰੀਚ ਦੀਆਂ, ਉਹ ਬਹੁਤ ਸਾਰੇ ਸੱਜਣਾਂ ਨੇ ਨਾਲ ਮਿਲ ਕੇ ਦੂਰ ਕੀਤੀਆਂ ਨੇ। ਤੇ ਮੈਂ ਇੱਥੇ ਰੁਕ ਜਾਣਾ, ਬਟ ਬਹੁਤ ਸੋਹਣਾ ਚੱਲ ਰਿਹਾ ਜੀ। ਹਾਂਜੀ।
ਨਹੀਂ, ਹੁਣ ਤੁਸੀਂ ਵੇਖੋ ਕਿ ਤੁਸੀਂ ਉੱਥੇ ਕਰੋੜਾਂ ਦੀ ਤਨਖਾਹ ਛੱਡ ਕੇ ਤੁਸੀਂ ਇੱਥੇ ਆਏ, ਤੁਸੀਂ ਇੱਕ ਤੋਂ ਸ਼ੁਰੂ ਕੀਤਾ। ਮੈਨੂੰ ਲੱਗਦਾ ਵੀ ਇੱਥੇ ਆ ਕੇ ਤਾਂ ਇੱਕ ਤੋਂ ਹੀ ਸ਼ੁਰੂ, ਸਟੈਪ ਤੋਂ ਤੁਸੀਂ ਸ਼ੁਰੂ ਕੀਤਾ, ਤੇ ਤੁਸੀਂ ਮੰਨ ਲਓ ਏਡਾ ਵੱਡਾ ਸਟੈਪ ਕਿਵੇਂ ਲੈ ਲਿਆ? ਮੰਨ ਲਓ ਕੋਈ ਹੌਸਲਾ ਨਹੀਂ ਕਰਦਾਗਾ ਆਪਣੀ ਏਡੀ ਵੱਡੀ ਵਧੀਆ ਜ਼ਿੰਦਗੀ। ਹੁਣ ਤੁਸੀਂ ਦੇਖੋ ਕਿ ਅੱਜ ਤਾਂ ਬੱਚੇ ਇਹ ਕਹਿੰਦੇ ਆ ਵੀ ਅਸੀਂ ਤਾਂ ਬਾਹਰ ਜਾਣਾ, ਜੇ ਬਾਹਰ ਚਲੇ ਗਏ ਤਾਂ ਸਮਝ ਲਓ ਭਵਿੱਖ ਬਣ ਗਿਆ। ਸੋ ਇਹ ਤੁਹਾਡਾ ਮਨ ਇਸ ਤਰ੍ਹਾਂ ਕਿਉਂ ਹੋਇਆ ਕਿ ਪੰਜਾਬ ਦਾ, ਪੰਜਾਬ ਦੇ ਬੱਚਿਆਂ ਦਾ, ਆਪਣੀ ਮਿੱਟੀ ਦਾ ਮੋਹ ਤੁਹਾਡੇ ਲਈ ਇਹ ਕਿੰਨਾ ਕੁ ਮਹੱਤਵ ਰੱਖਦਾ ਜਿਹੜਾ ਤੁਸੀਂ ਐਡਾ ਵੱਡਾ ਫੈਸਲਾ ਲਿਆ?
ਹਾਂਜੀ, ਇਹ ਬਹੁਤ ਬਹੁਤ ਜਿਵੇਂ ਸੋਚ ਕੇ ਫੈਸਲਾ ਲਿਆ ਸੀ। ਮੈਂ 8 ਸਾਲ ਉੱਥੇ ਰਿਹਾ ਸੀ ਤੇ ਉੱਥੇ ਵੀ ਟੀਮਸ ਲੀਡ ਕਰਦਾ ਸੀ। AI ਨੂੰ ਬਹੁਤ ਕਲੋਜ਼ ਦੇਖਿਆ, ਬਣਾਇਆ ਵੀ, ਜਿਵੇਂ ਆਪਣੇ ਸਾਰੇ ਫੋਨ ਮੇਰੇ PhD ਕੰਮ ਨਾਲ ਬਣਦੇ ਨੇ, ਯੂਜ਼ ਹੁੰਦਾ ਜਿਹੜਾ ਤੁਸੀਂ ਕੋਈ ਵੀ ਫੋਨ ਆਈਫੋਨ, ਸੈਮਸੰਗ ਵਰਤਦੇ ਹੋ, ਉਹਦੇ 'ਚ ਮੇਰਾ PhD ਦੀ ਰਿਸਰਚ ਵਰਤੀ ਜਾਂਦੀ ਹੈ। ਤੇ ਬਹੁਤ ਆਊਟਰੀਚ ਕੀਤੀ ਹੋਈ ਸੀ, ਮੈਨੂੰ ਕਾਫੀ ਅੰਦਰ ਤੱਕ ਪਤਾ ਸੀ ਕਿ ਹਾਂ ਗਰਾਊਂਡ ਤੋਂ ਹੀ ਸ਼ੁਰੂ ਹੋਈਦਾ। ਇੱਥੇ ਆ ਕੇ ਅਸੀਂ ਨਾਲ AIML ਦੀ ਕੰਪਨੀ ਵੀ ਬਣਾ ਰਹੇ ਹਾਂ ਜੋ ਬਣ ਰਹੀ ਹੈ। ਗਵਰਨਮੈਂਟ ਆਫ ਇੰਡੀਆ the competition ਸੀਗਾ ਹਫਤੇ ਪਹਿਲਾਂ ਹੀ ਦਿੱਲੀ ਵਿੱਚ, ਅਸੀਂ ਉਹ ਕੰਪੀਟੀਸ਼ਨ 28 ਕੰਪਨੀਆਂ ਨੂੰ ਹਰਾ ਕੇ ਜਿੱਤ ਕੇ ਆਏ ਹਾਂ, ਜੋ ਇੰਡੀਆ ਦੀਆਂ ਕੰਪਨੀਆਂ ਸਾਲ ਡੇਢ ਸਾਲ ਤੋਂ ਚੱਲ ਰਹੀਆਂ ਸੀ।
ਅੱਛਾ, ਉਹ ਤੁਸੀਂ ਵੀ ਸੀਗੇ ਉਹਦੇ ਵਿੱਚ ਕੰਪੀਟੀਟਰ ਜਾਂ ਤੁਹਾਡੀ ਟੀਮ ਸੀ ਕੋਈ?
ਮੈਂ ਤੇ ਇੰਦਰਜੀਤ ਸੀ।
ਅੱਛਾ, ਦੋਨੋਂ।
ਤੇ ਬਾਕੀ ਟੀਮਸ ਆਈਆਂ ਹੋਈਆਂ ਸੀ ਅਲੱਗ-ਅਲੱਗ ਇੰਡੀਆ ਤੋਂ, 28 ਡਿਫਰੈਂਟ ਟੀਮਸ। ਉਸ ਤੋਂ ਪਹਿਲਾਂ ਉਹਨਾਂ ਹਜ਼ਾਰਾਂ ਵਿੱਚੋਂ 28 ਸਿਲੈਕਟ ਕੀਤੀਆਂ, ਫਾਈਨਲੀ 28।
ਉਹ ਕੀ ਸੀਗਾ ਉਹ?
ਉਹ ਸੀਗਾ ਸਟਾਰਟਅਪ ਇੰਡੀਆ ਦਾ competition. Government of India startup hub ਚਲਾਉਂਦੀ ਹੈ।
Okay okay okay.
ਇਹ IIT Roorkee organise ਕਰ ਰਹੀ ਸੀ, ਜਿਹਦੇ ਵਿੱਚ ਸਾਰੀ ਕੰਪਨੀਆਂ ਨੂੰ ਬੁਲਾ ਕੇ ਕੰਪੀਟ ਕਰ ਰਹੀਆਂ ਸੀ। ਤੇ ਉੱਥੇ ਅਸੀਂ ਇਹ ਸਾਡਾ ਵਿਜ਼ਨ ਇਹ ਹੈ ਕਿਉਂਕਿ ਫਿਊਚਰ ਵਿੱਚ AIML ਚਾਹੀਦੀ ਹੈ ਸਾਨੂੰ, ਆਰਟੀਫੀਸ਼ੀਅਲ ਇੰਟੈਲੀਜੈਂਸ ਚਾਹੀਦੀ ਹੈ, ਬਜਾਏ ਕਿ ਕੋਈ ਬਾਹਰਲੀ ਕੰਪਨੀ ਆ ਕੇ ਸਾਡੇ ਲੋਕਾਂ ਨੂੰ ਵੇਚੇ, ਕਿਸਾਨਾਂ ਨੂੰ ਵੇਚੇ, ਸਾਡੇ ਡਾਕਟਰਾਂ ਨੂੰ ਵੇਚੇ, ਸਾਡੇ ਇੰਜੀਨੀਅਰਸ ਨੂੰ ਵੇਚੇ, ਸਾਨੂੰ ਵੇਚੇ। ਉਹਦੇ ਨਾਲ ਚੰਗਾ ਹੈ ਕਿ ਅਸੀਂ ਆਪ ਹੀ ਇੱਥੇ ਬਣਾਈਏ। ਇਹ ਸਾਡੇ ਦੇਸ਼ ਦੀ ਵੀ ਤਰਾਸਦੀ ਹੈ ਕਿ ਇੰਡੀਆ ਇਸ ਵਿੱਚ ਬਹੁਤ ਸਟਰਗਲ ਕਰ ਰਿਹਾ। ਸਾਡੇ ਕੋਲ AIML ਦੇ ਐਕਸਪਰਟ ਇੰਡੀਆ 'ਚ ਨਹੀਂ ਹੈਗੇ, ਇਹ ਗਵਰਨਮੈਂਟ ਨੂੰ ਪਤਾ ਹੈ। ਇਸ ਤੇ ਬਹੁਤ ਸਾਰਾ ਕੰਮ ਹੋ ਰਿਹਾ। ਅਸੀਂ ਪੰਜਾਬ ਇੱਥੇ ਪਿੰਡ ਨੂੰ ਹੀ ਪਾਵਰ ਹਾਊਸ ਬਣਾਇਆ ਕਿ ਇੱਥੇ ਹੀ ਉੱਪਰ ਹੀ ਮੇਰਾ ਆਫਿਸ ਹੈ, ਅਸੀਂ ਕੰਮ ਇੱਥੇ ਹੀ ਕਰਦੇ ਹਾਂ।
ਇਹ ਇੱਕ ਮੈਂ ਵਿੱਚੋਂ ਗੱਲ ਰੋਕ ਰਿਹਾ ਕਿ ਜਦੋਂ ਮੈਂ ਇਹਨਾਂ ਨਾਲ ਫੋਨ ਤੇ ਗੱਲ ਕੀਤੀ ਤੇ ਇਹਨਾਂ ਨੇ ਮੈਨੂੰ ਇਹ ਗੱਲ ਕਹੀ ਕਿ ਅਸੀਂ ਏਡੀ ਵੱਡੀ ਜਿਹੜੀ ਟੈਕਨੋਲੋਜੀ ਆ ਉਹਦੀ ਹੱਬ ਆਪਣਾ ਪਿੰਡ ਹੀ ਬਣਾ ਰਹੇ ਹਾਂ। ਇਹ ਜੁਰਤ ਬਹੁਤ ਕਰਨੀ ਬੜੀ ਔਖੀ ਆ, ਨਹੀਂ ਤਾਂ ਕੀ ਕਹਿੰਦੇ ਵੀ ਕੋਈ ਚੰਡੀਗੜ੍ਹ ਬਣਾਉਂਦਾ ਜਾਂ ਉਸ ਤੋਂ ਬਾਅਦ ਕੀ ਨਾ ਦਿੱਲੀ ਆ ਜਾਂ ਫਰੀਦਾਬਾਦ ਆ ਜਾਂ ਉਸ ਤੋਂ ਬੰਗਲੌਰ ਆ। ਪਰ ਇਹਨਾਂ ਨੇ ਇਹ ਜਿਹੜੀ ਗੱਲ ਵੱਡੀ ਕੀਤੀ ਕਿ ਇਹਨਾਂ ਨੇ ਆਖਿਆ ਅਸੀਂ ਆਪਣੀ ਇਸ ਵੱਡੀ ਟੈਕਨੋਲੋਜੀ ਨੂੰ ਦੁਨੀਆ 'ਚ ਲਿਜਾਣ ਵਾਸਤੇ, ਹਿੰਦੁਸਤਾਨ 'ਚ ਲਿਜਾਣ ਵਾਸਤੇ, ਪੰਜਾਬ 'ਚ ਲਿਜਾਣ ਵਾਸਤੇ ਅਸੀਂ ਆਪਣੀ ਹੱਬ ਜਿਹੜੀ ਆ ਆਪਣਾ ਪਿੰਡ ਰੱਖਿਆ। ਇਹ ਸਭ ਤੋਂ ਵੱਡੀ ਗੱਲ ਆ ਜਿਹਦੇ ਲਈ ਮੈਂ ਇਹਨਾਂ ਦੀ ਕਦਰ ਕਰਦਾ, ਕਿਉਂਕਿ ਜੇ ਅੱਜ ਅਸੀਂ ਆਪਣੇ ਪਿੰਡਾਂ ਨੂੰ ਨਾ ਸਾਂਭਿਆ ਤੇ ਉਸ ਤੋਂ ਬਾਅਦ ਆਪਣੀ ਜਵਾਨੀ ਨੂੰ ਆਪਣੇ ਨਾਲ ਨਾ ਜੋੜਿਆ, ਤਾਂ ਫਿਰ ਮੈਂ ਪਹਿਲਾਂ ਜਿਹੜੀ ਗੱਲ ਕੀਤੀ ਸੀ ਕਿ ਪੰਜਾਬ ਉਦਾਸ ਹੋਇਆ, ਪਰ ਅੱਜ ਮੁੜ ਤੋਂ ਉਹਦੇ ਚਿਹਰੇ ਤੇ ਮੁਸਕਾਨ ਹੈ, ਜਿਹੜੀਆਂ ਗੱਲਾਂ ਅੱਜ ਡਾਕਟਰ ਸਾਹਿਬ ਤੁਹਾਡੇ ਨਾਲ ਕਰ ਰਹੇ ਆ ਜੀ।
ਤੁਸੀਂ ਜਿਵੇਂ ਕਹਿ ਰਹੇ ਕਿ ਜੇ ਆਪਣੇ ਬੱਚਿਆਂ ਨੂੰ ਆਪਾਂ ਨਹੀਂ ਸਾਂਭਿਆ, ਪਿੰਡਿਆਂ ਨੂੰ ਨਾ ਸਾਂਭਿਆ, ਤੇ ਕਿਸੇ ਨੇ ਨਹੀਂ ਸਾਂਭਣਾ। ਉਹਨਾਂ ਦੇ ਸ਼ਹਿਰ ਵੀ ਰੋਲ ਹੀ ਰਹੇ ਨੇ। ਸਾਡਾ ਦਿਲ ਹੈ ਕਿ ਆਪਦੇ ਪਿੰਡ ਨੂੰ ਪਹਿਲਾਂ ਬਚਾਈਏ ਤੇ ਪੰਜਾਬ ਨੂੰ ਵੀ ਬਚਾਈਏ ਤੇ ਇੰਡੀਆ ਤੱਕ ਅਸੀਂ ਉਪਰਾਲਾ ਕਰਦੇ ਹਾਂ। ਸਾਡੇ ਕੋਲ 80% ਬੱਚੇ ਪੰਜਾਬ ਦੇ ਨੇ, 20% ਬੱਚੇ ਦਿੱਲੀ, ਬੈਂਗਲੌਰ, ਹੈਦਰਾਬਾਦ ਤੇ ਕੁਝ US ਦੇ ਬੱਚੇ ਵੀ ਜੁੜਦੇ ਨੇ। ਹਾਲਾਂਕਿ ਸਾਡਾ ਉਪਰਾਲਾ ਬੜਾ ਫੋਕਸ ਪੰਜਾਬ ਤੇ ਰਿਹਾ ਸੀ, ਬਾਹਰ ਹਮਲਾ ਮਾਰਿਆ ਹੀ ਨਹੀਂ ਇਹਨੂੰ ਵਧਾਉਣ ਵਾਸਤੇ। ਉਹ ਬੱਚੇ ਜਿਵੇਂ ਕੁਝ ਜਾਣਨ ਕਰਕੇ ਹੀ ਜੁੜੇ, ਪਰ ਅਸੀਂ ਉੱਥੇ ਜ਼ਿਆਦਾ ਹਮਲਾ ਨਹੀਂ ਮਾਰਿਆ ਨਹੀਂ ਤੇ 80% ਪੰਜਾਬ ਦੇ ਹੀ ਬੱਚੇ ਲਏ ਨੇ। ਪਿੰਡ ਨੂੰ ਹੱਬ ਬਣਾਉਣ ਦਾ ਕਾਰਨ ਇਹ ਵੀ ਹੈ ਕਿ ਅੱਜ ਕੱਲ੍ਹ ਕਨੈਕਟੀਵਿਟੀ ਦਾ ਜ਼ਮਾਨਾ, ਤੁਸੀਂ ਕਿਤੇ ਵੀ ਰਹਿ ਕੇ ਕਰ ਸਕਦੇ ਹੋ, ਤੁਹਾਨੂੰ ਬੈਂਗਲੌਰ ਦਿੱਲੀ ਜਾਣ ਦੀ ਜ਼ਰੂਰਤ ਹੀ ਨਹੀਂ ਹੈ। ਇੰਟਰਨੈਟ ਹੀ ਚਾਹੀਦਾ ਹੈ, ਕਲਾਊਡ ਤੇ ਸਭ ਕੁਝ ਰਨ ਹੁੰਦਾ ਹੈ। ਪੁਰਾਣਾ ਸਮਾਂ ਹੋਰ ਸੀਗਾ ਜਦੋਂ ਉੱਥੇ ਆਫਿਸਸ ਚਾਹੀਦੇ ਆ, ਹੁਣ ਰਿਮੋਟ ਵਰਕ ਦਾ ਪੂਰਾ ਜ਼ੋਰ ਆ, ਜਿਹਦਾ ਬਹੁਤ ਫਾਇਦਾ ਵੀ ਹੈ ਕਿ ਅਸੀਂ ਇੱਥੇ ਬਹਿ ਕੇ ਕਰ ਸਕਦੇ ਹਾਂ ਕੰਮ। ਮੈਂ LA ਰਿਹਾ, ਸ਼ਿਕਾਗੋ ਰਿਹਾ, ਸੀਐਟਲ ਰਿਹਾ, ਆਸਟਿਨ, ਬੜੇ ਵੱਡੇ ਸ਼ਹਿਰ ਨੇ। ਦਿੱਲੀ ਇਹਨਾਂ ਦੇ ਮੁਕਾਬਲੇ ਬੜਾ ਛੋਟਾ ਲੱਗਦਾ ਹੈ। ਦਿੱਲੀ, ਚੰਡੀਗੜ੍ਹ ਚਲੋ ਹੁਣ ਆਫਿਸ ਨਹੀਂ ਬਣਾਇਆ, ਪਰ ਉੱਥੇ ਬਣਾਉਣ ਦੀ ਲੋੜ ਹੀ ਨਹੀਂ ਸੀ।
ਦਿਲ ਹੈ ਕਿ ਇੱਥੇ ਇੱਥੇ ਰਿਹਾ ਜਾਵੇ। ਫਿਰ ਅਸੀਂ ਟਰੈਵਲ ਕਰੀਦਾ, ਮਿਲੀਦਾ, ਕੰਪੀਟੀਸ਼ਨ 'ਚ ਪਾਰਟਿਸਿਪੇਟ ਕਰੀਦਾ ਹੈ, ਟਾਕਸ ਦੇਈਦੀਆਂ ਨੇ, ਜਿੱਤੀਦਾ ਵੀ ਆ। ਬੱਚਿਆਂ ਨੂੰ ਜਿੱਥੇ ਵੀ ਜਾ ਕੇ ਇਨ ਪਰਸਨ ਓਰੀਐਂਟੇਸ਼ਨ ਦੇਈਦੀ ਹੈ, ਕਿਉਂਕਿ ਇੱਕ ਘੰਟੇ 'ਚ ਤੁਸੀਂ ਸਿਖਾ ਨਹੀਂ ਸਕਦੇ, ਪਰ ਤੁਸੀਂ ਉਹਨਾਂ ਨੂੰ ਜਿਵੇਂ ਮੂਵੀ ਦਾ ਟ੍ਰੇਲਰ ਦਿਖਾ ਦਿੰਦੇ ਹੋ ਕਿ AI ਵਿੱਚ ਤੁਸੀਂ ਕਰ ਕੀ ਸਕਦੇ ਹੋ। ਸਾਡੇ ਗਰੁੱਪਸ ਵਿੱਚ ਬਹੁਤ ਨਾਮ ਵੱਡੇ ਵੱਡੇ ਆਪਣੇ ਹੁਣ ਪੰਜਾਬ ਦੇ ਸੰਸਥਾਵਾਂ ਦੇ ਨਾਲ ਕੰਮ ਕਰਦੇ ਨੇ, ਖੁਸ਼ ਵੀ ਹੁੰਦੇ ਨੇ। ਉਹਨਾਂ ਸਾਰਿਆਂ ਦੇ ਵਿੱਚ ਇਹ ਇੱਛਾ ਸੀ ਕਿ ਕੋਈ ਰਾਹ ਦਿਖਾਉਣ ਵਾਲਾ AI ਦਾ ਚਾਹੀਦਾ, ਜੋ ਨਹੀਂ ਸੀਗਾ। ਬਹੁਤ ਵੱਡਾ ਕਾਰਨ ਇਹ ਵੀ ਹੈ ਕਿਉਂਕਿ ਇਹ ਫੀਲਡ ਦੀ ਡਿਮਾਂਡ ਹੀ ਇੰਨੀ ਹੈ ਕਿ ਕੰਪਨੀਆਂ ਪੈਸਾ ਹੀ ਇੰਨਾ ਦਿੰਦੀਆਂ ਨੇ, ਉਹ ਬੰਦਾ ਪੰਜਾਬ ਵਿੱਚ ਰਹਿੰਦਾ ਹੀ ਨਹੀਂ, ਇੰਡੀਆ ਵਿੱਚ ਵੀ ਨਹੀਂ ਰਹਿੰਦਾ। ਮਤਲਬ IITs ਤੋਂ ਪੜ੍ਹ ਕੇ, ਮਾਸਟਰ PhD ਕਰਕੇ ਆਪਣਾ ਇੰਡੀਆ ਉਹਨਾਂ ਨੂੰ ਸਾਂਭ ਨਹੀਂ ਪਾਉਂਦਾ। ਮਤਲਬ ਵਾਪਸ ਆਉਣ ਦਾ ਕਾਰਨ ਹੀ ਇਹੀ ਸੀ ਕਿ ਬੱਚਿਆਂ ਨੂੰ ਇਸ ਬਾਰੇ ਜੋੜਿਆ ਜਾਏ, ਸਿਖਾਇਆ ਵੀ ਜਾਏ। ਆਨਲਾਈਨ ਜਿਹੜੇ ਕੋਰਸਸ ਇੰਨੇ ਮਹਿੰਗੇ ਨੇ, ਉਹਨਾਂ ਦੀ ਆਊਟਰੀਚ ਵਿੱਚ ਨਹੀਂ ਨੇ, ਉਹਨਾਂ ਨਾਲੋਂ ਵਧੀਆ ਕੋਰਸਸ ਉਹਨਾਂ ਨੂੰ ਬਹੁਤ ਸਸਤੇ ਦਾਮ ਤੇ ਦਿੱਤੇ ਜਾਣ, ਪਰ ਕੰਮ ਬਹੁਤ A1 ਹੁੰਦਾ ਹੈ। ਜਿਹੜਾ ਸਿਮਿਲਰ ਕੋਰਸਸ ਜਿਹੜੇ ਮੈਂ IIT ਲਈ ਵੀ ਡਿਜ਼ਾਈਨ ਕਰਦਾ ਹਾਂ, ਉਹੀ ਕੋਰਸਸ ਨਾਲੋਂ ਵਧੀਆ ਸਗੋਂ ਆਪਣੇ ਬੱਚਿਆਂ ਨੂੰ ਪੜ੍ਹਾਉਣ ਦੀ ਕੋਸ਼ਿਸ਼ ਕਰੀਦੀ ਹੈ। ਉਹ ਕੋਰਸਸ IIT ਦੇ ਬਹੁਤ ਇੰਡੀਆ ਦੇ ਪ੍ਰੋਫੈਸਰ ਸਿੱਖਦੇ ਨੇ। ਸਾਡਾ ਦਿਲ ਹੁੰਦਾ ਕਿ ਉਸ ਤੋਂ ਅੱਗੇ ਸਾਡੇ ਬੱਚੇ ਵੀ ਨਿਕਲਣ।
ਡਾਕਟਰ ਸਾਹਿਬ, ਬਹੁਤ ਅੱਛੀ ਗੱਲ ਕੀਤੀ। ਦੇਖੋ, ਬੰਦੇ ਦੀ ਜ਼ਿੰਦਗੀ ਦਾ ਜਿਹੜਾ ਕਹਿੰਦੇ ਨਾ ਜੀ ਕਿ ਉਹਦਾ ਗ੍ਰਹਿਸਥੀ ਜੀਵਨ ਦੋ ਪਹੀਆਂ ਤੇ ਚੱਲਦਾ, ਜੇ ਇੱਕ ਪਹੀਆ ਕੋਈ ਵਿੰਗਾ ਟੇਢਾ ਹੋ ਜਾਵੇ ਤੇ ਉਹ ਚਾਲ ਨਹੀਂ ਬਣਦੀ ਗੀ। ਸੋ ਮੈਂ ਇਹ ਦੇਖ ਰਿਹਾ ਕਿ ਏਡਾ ਵੱਡਾ ਫੈਸਲਾ ਕੀਤਾ ਜਿਹੜਾ ਡਾਕਟਰ ਇੰਦਰਜੋਤ ਕੌਰ, ਜਿਹੜੇ ਕਿ ਡਾਕਟਰ ਸਾਹਿਬ ਦੇ ਮਿਸਿਜ ਨੇ, ਜਿਹੜੇ ਕਿ ਆਪ ਵੀ ਬਹੁਤ ਉੱਚੀ ਵਿੱਦਿਆ ਪ੍ਰਾਪਤ ਕੀਤੀ ਆ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਵੀ ਇਹ ਦੱਸੋ ਕਿ ਇਸ ਫੈਸਲੇ ਨੂੰ ਲੈਣ ਦੇ ਵਿੱਚ ਤੁਹਾਡਾ ਕਿੰਨਾ ਕੁ ਯੋਗਦਾਨ ਸੀ, ਤੁਸੀਂ ਕਿੰਨੀ ਕੁ ਸਹਿਮਤੀ ਦਿੱਤੀ ਇਹਨਾਂ ਨੂੰ ਕਿ ਅਸੀਂ ਵਾਪਸ ਜਾਈਏ?
ਉਹ ਤਾਂ ਜਦੋਂ ਫੈਸਲਾ ਕੀਤਾ ਸੀ ਇਹਨਾਂ ਨੇ ਕਿ ਹੁਣ ਵਾਪਸ ਜਾਣ ਦਾ ਸਮਾਂ, ਮੈਂ ਕਿਹਾ ਠੀਕ ਹੈ ਜੀ, ਹੁਣ ਚੱਲਦੇ ਵਾਪਸ। ਐਕਚੁਅਲੀ ਜਦੋਂ ਆਨੰਦ ਕਾਰਜ ਤੋਂ ਪਹਿਲਾਂ ਅਸੀਂ ਮਿਲੇ ਸੀਗੇ, ਅਸੀਂ ਦੋਨਾਂ ਦੀ ਇੱਕ ਇਸ ਚੀਜ਼ ਤੇ ਇੱਕੋ ਹੀ ਰਾਏ ਸੀ ਕਿ ਆਪਾਂ ਕਮਾਉਣਾ ਇੱਥੇ ਪੈਸਾ, ਜਦੋਂ ਆਪਾਂ ਨੂੰ ਲੱਗਿਆ ਕਿ ਆਪਣੇ ਕੋਲ ਇਨਫ ਰਿਸੋਰਸਿਸ ਹੈਗੇ ਨੇ, ਆਪਾਂ ਪੰਜਾਬ ਵਾਪਸ ਚੱਲੀਏ। ਕੁਦਰਤੀ ਉਹਨਾਂ ਦੇ ਮਨ 'ਚ ਵੀ ਇਹੀ ਵਲਵਲਾ ਸੀਗਾ ਸ਼ੁਰੂ ਤੋਂ ਹੀ ਔਰ ਮੇਰੇ ਮਨ ਵਿੱਚ ਵੀ ਸੀ। ਬਸ ਉਹ ਸੰਜੋਗ ਹੀ ਕਹਿ ਲਓ ਕਿ ਅਸੀਂ
ਗੁਰੂ ਨੇ ਸੰਜੋਗ ਹੀ ਉਸ ਤਰ੍ਹਾਂ ਦਾ ਬਣਾਇਆ।
ਉਸ ਤਰ੍ਹਾਂ ਦਾ ਹੀ ਸੀ। ਸੋ ਇੱਦਾਂ ਦੀ ਕੋਈ ਮੁਸ਼ਕਿਲ ਨਹੀਂ ਆਈ ਬਾਅਦ 'ਚ ਜਦੋਂ ਅਸੀਂ ਫੈਸਲਾ ਲੈਣਾ ਸੀ ਆਉਣ ਦਾ, ਕਿਉਂਕਿ ਉਹ ਸ਼ੁਰੂ ਤੋਂ ਹੀ ਸਾਡੇ ਮਨ ਵਿੱਚ ਸੀ ਕਿ ਨਹੀਂ, ਆਪਾਂ ਵਾਪਸ ਤਾਂ ਪਰਤਣਾ ਹੈ। ਫਿਰ ਜਦੋਂ ਸਾਡੀ ਐਜੂਕੇਸ਼ਨ ਕੰਪਲੀਟ ਹੋਈ, ਜੌਬ ਕੀਤੀ ਅਸੀਂ, ਸਾਡੇ ਕੋਲ ਇਕੋਨੋਮਿਕਲੀ ਵੀ ਅਸੀਂ ਸਟਰੋਂਗ ਹੋਏ ਔਰ ਇਨਫ ਐਜੂਕੇਸ਼ਨ ਵੀ ਸੀ ਕਿ ਨਹੀਂ, ਹੁਣ ਉੱਥੇ ਜਾ ਕੇ ਆਪਣਾ ਕੰਮ ਅਸੀਂ ਕਰ ਸਕਦੇ ਹਾਂ। ਫਿਰ ਅਸੀਂ ਕਿਹਾ ਕਿ ਨਹੀਂ, ਵਿਚਾਰਿਆ ਕਿ ਹੁਣ ਵਾਪਸ ਚੱਲਣ ਦਾ ਸਮਾਂ ਹੈ, ਆਪਾਂ ਉੱਥੇ ਜਾ ਕੇ ਹੁਣ ਆਪਣੇ ਪੈਰਾਂ ਤੇ ਖੜੇ ਹੋ ਸਕਦੇ ਹਾਂ।
ਬੜੀ ਵੱਡੀ ਗੱਲ ਆ ਜਿਹੜੀ ਡਾਕਟਰ ਇੰਦਰਜੋਤ ਕੌਰ ਕਹੀ ਹੈ ਕਿ ਵਾਪਸ ਪਰਤਣਾ ਬੜਾ ਔਖਾ ਵਾ, ਵਾਪਸ ਪਰਤਣਾ, ਪਰ ਜਿੱਡਾ ਹੌਸਲਾ ਇਹਨਾਂ ਨੇ ਕੀਤਾ ਉਸ ਦੀ ਪੰਜਾਬ ਨੂੰ ਲੋੜ ਵੀ ਆ, ਸਿੱਖੀ ਨੂੰ ਲੋੜ ਵੀ ਆ। ਸੋ ਅਸੀਂ ਬੜੀ ਖੁਸ਼ੀ ਮਹਿਸੂਸ ਕੀਤੀ ਇਸ ਗੱਲ ਦੀ ਕਿ ਜਿੱਡੇ ਵੱਡੇ ਕਾਜ ਨੂੰ ਲੈ ਕੇ ਇਹ ਇੱਥੇ ਆਏ ਨੇ ਤੇ ਇਹਨਾਂ ਨੇ ਇਸ ਗੱਲ ਦਾ ਜਿਹੜੀ ਹੈ ਪਿਕਚਰ, ਤਸਵੀਰ ਕਲੀਅਰ ਕਰ ਦਿੱਤੀ ਆ ਕਿ ਬਹੁਤ ਵੱਡੀ ਟੈਕਨੋਲੋਜੀ ਨੂੰ ਪਿੰਡ ਦੇ ਵਿੱਚ ਬੈਠ ਕੇ ਵੀ ਅਸੀਂ ਕਰ ਸਕਦੇ ਹਾਂ ਤੇ ਉਹ ਉਹਨਾਂ ਨੇ ਆਰੰਭ ਕਰ ਦਿੱਤੀ ਆ, ਜਿਨ੍ਹਾਂ ਦਾ ਕੇਂਦਰ ਕੁੱਲ ਹਿੰਦੁਸਤਾਨ ਦੇ ਅੰਦਰ ਬੈਠੇ ਜਿਹੜੇ ਨੌਜਵਾਨ ਆ, ਉਹ ਇਹਨਾਂ ਦੇ ਇਸ ਹੁਨਰ ਨੂੰ ਜਿਹੜਾ ਕਿ ਉਹ ਸਮਝਣਗੇ ਵੀ ਤੇ ਅੱਗੇ ਤਰੱਕੀ ਵੀ ਕਰਕੇ ਲੈ ਕੇ ਜਾਣਗੇ। ਸੋ ਅਸੀਂ ਇਹਨਾਂ ਦੀ ਅੱਜ ਮਿਲਣੀ ਜਿਹੜੀ ਆ, ਸਾਡੀ ਪਹਿਲੀ ਮਿਲਣੀ ਆ। ਸੋ ਇਸ ਮਿਲਣੀ ਵਿੱਚ ਇਹਨਾਂ ਦੇ ਬਾਰੇ ਅਸੀਂ ਜਾਣਿਆ। ਸੋ ਅਸੀਂ ਹੁਣ ਇਸ ਤੋਂ ਬਾਅਦ ਚਾਹਾਂਗੇ ਕਿ ਜਿਹੜੀਆਂ ਵੱਡੀਆਂ ਸੰਸਥਾਵਾਂ ਨੇ, ਜਿਹੜੀਆਂ ਚੈਰਿਟੀ ਨਾਲ ਕੰਮ ਕਰਦੀਆਂ ਨੇ, ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋ ਗਈ, ਸਾਡਾ ਨਨਕਾਣਾ ਸਾਹਿਬ ਐਜੂਕੇਸ਼ਨ ਟਰਸਟ ਹੋ ਗਿਆ, ਜਾਂ ਹੋਰ ਵੀ ਜਿਹੜੇ ਸੰਤ ਮਹਾਂਪੁਰਸ਼ਾਂ ਨੇ ਚਲਾਏ ਨੇ, ਸੋ ਅਸੀਂ ਇਹਨਾਂ ਦੀ ਇਹ ਭਾਵਨਾ ਨੂੰ ਉਹਨਾਂ ਸਾਰਿਆਂ ਤੱਕ ਪਹੁੰਚਾਵਾਂਗੇ ਤਾਂ ਕਿ ਇਹ ਜਿਹੜੇ ਇਹਨਾਂ ਦਾ ਜਿਹੜਾ ਹੁਨਰ ਆ, ਉਹ ਪੰਜਾਬ ਦਾ ਨੌਜਵਾਨ ਇਸ ਧਰਤੀ ਤੇ ਬੈਠ ਕੇ ਹੀ ਆਪਣਾ ਭਵਿੱਖ ਉਹਦੇ ਵਿੱਚੋਂ ਲੱਭੇ, ਤਾਂ ਹੀ ਜਿਹੜਾ ਪੰਜਾਬ ਦੇ ਜਿਹੜੇ ਚਿਹਰੇ ਤੇ ਖੁਸ਼ਹਾਲੀ ਦਿਖੇਗੀ। ਸੋ ਮੈਨੂੰ ਲੱਗਦਾ ਕਿ ਇਹ ਜਿਹੜਾ ਆਰੰਭ ਹੋ ਚੁੱਕਿਆ, ਜਿਨ੍ਹਾਂ ਲੋਕਾਂ ਨੇ ਏਡਾ ਵੱਡਾ ਫੈਸਲਾ ਲਿਆ, ਉਹਨਾਂ ਵਿੱਚੋਂ ਪਹਿਲੇ ਇਹ ਜਿਹੜਾ ਸਿੱਖ ਜੋੜਾ ਵਾ, ਜਿਹੜੇ ਕਿ ਅੱਜ ਆਪਣੇ ਪਿੰਡ ਆਪਣੇ ਮਾਂ-ਬਾਪ ਦੇ ਨਾਲ ਇੱਥੇ ਜਿਹੜਾ ਨੇ ਸ਼ੁਰੂ ਕੀਤਾ। ਸੋ ਅਸੀਂ ਆਸ ਕਰਦੇ ਹਾਂ ਗੁਰੂ ਕਿਰਪਾ ਕਰਨਗੇ, ਇਹਨਾਂ ਦੇ ਜਜ਼ਬੇ ਨੂੰ ਅਸੀਂ ਸਲਾਮ ਕਰਦੇ ਹਾਂ। ਗੁਰੂ ਇਹਨਾਂ ਦੇ ਇਸ ਜਜ਼ਬੇ ਤੇ, ਇਹਨਾਂ ਦੀ ਭਾਵਨਾ ਤੇ ਇਹਨਾਂ ਨੂੰ ਸਮਰੱਥਾ ਸ਼ਕਤੀ ਬਖਸ਼ੇ ਕਿ ਇਸ ਗੱਲ ਨੂੰ ਲੈ ਕੇ ਅੱਗੇ ਤੁਰਨ, ਤਾਂ ਕਿ ਅਸੀਂ ਆਉਣ ਵਾਲਾ ਜਿਹੜਾ ਪੰਜਾਬ ਆ ਖੁਸ਼ਹਾਲ ਦੇਖ ਸਕੀਏ, ਆਪਣੇ ਹਰ ਘਰ ਦੇ ਵਿੱਚ ਖੁਸ਼ੀ ਦੇਖ ਸਕੀਏ, ਹਰ ਗਲੀ ਤੇ ਹਰ ਵਿਹੜਾ ਜਿਹੜਾ ਉਹ ਪੰਜਾਬ ਦੀ ਉਸ ਖੁਸ਼ਬੂ ਦੇ ਨਾਲ, ਸਿੱਖੀ ਦੀ ਉਸ ਭਾਵਨਾ ਨਾਲ ਰੰਗਿਆ ਜਾਵੇ। ਸੋ ਅਸੀਂ ਵਧਾਈ ਦਿੰਦੇ ਹਾਂ ਇਹਨਾਂ ਦੇ ਮਾਤਾ ਪਿਤਾ ਨੂੰ, ਜਿਨ੍ਹਾਂ ਨੇ ਐਸੇ ਬੱਚਿਆਂ ਨੂੰ ਜਨਮ ਦਿੱਤਾ ਤੇ ਐਸੀ ਸਿੱਖਿਆ ਦਿੱਤੀ। ਅੱਜ ਇਸ ਸਿੱਖ ਜੋੜੇ ਨੂੰ, ਜਿਹੜੇ ਕਿ ਬਹੁਤ ਵੱਡੀਆਂ ਪੜ੍ਹਾਈਆਂ ਕਰਕੇ ਆਏ ਨੇ, ਮੈਂ ਆਪਣੇ ਵੱਲੋਂ ਤੇ ਆਪਣੀ ਸਾਰੀ ਟੀਮ ਵੱਲੋਂ ਇਹਨਾਂ ਨੂੰ ਜਿੱਥੇ ਇਸ ਗੱਲ ਦੀ ਵਧਾਈ ਦਿੰਦਾ ਤੇ ਪੂਰਨ ਤੌਰ ਤੇ ਵਿਸ਼ਵਾਸ ਦਿਵਾਉਣਾ ਕਿ ਅਸੀਂ ਜਿੰਨਾ ਵੀ ਇਹਨਾਂ ਦਾ ਸਹਿਯੋਗ ਕਰ ਸਕਾਂਗੇ ਤੇ ਜਿੰਨਾ ਵੀ ਇਹਨਾਂ ਦਾ ਸਹਿਯੋਗ ਲੈ ਸਕਾਂਗੇ, ਆਉਣ ਵਾਲੇ ਸਮੇਂ ਵਿੱਚ ਅਸੀਂ ਪੂਰਨ ਰੂਪ ਵਿੱਚ ਹਾਜ਼ਰ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।